ਪ੍ਰਧਾਨ ਜੀ, ਅੱਜ ਥਾਣਾ ਭਿੱਖੀਵਿੰਡ ਵਿਖੇ ਇਕੱਤਰ ਹੋਏ ਜੇ, ਕੀ ਮਸਲਾ ਕੀ ਹੈ ਤੇ ਕਾਹਤੋਂ ਇਕੱਤਰ ਹੋਏ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਾ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਕੱਲ੍ਹ ਦੀ viral ਹੋਣ ਡਈ ਸੀ, ਜਿੱਥੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਜਿਹੜਾ ਸਰੂਪ ਸੀ ਫੋਟੋ, ਉਹਦੇ ਤੇ ਇੱਕ ਸ਼ਖਸ ਹੈ ਜਿਹੜਾ ਉਹਨੂੰ ਦਾਤਰ ਮਾਰ ਕੇ ਠਾਂ ਸੁੱਟਦਾ, ਮੁੜ ਕੇ ਉਹਦੇ ਉੱਤੋਂ ਦੀ ਪੈਰ ਰੱਖਦਾ ਕੇ ਲੰਘਦਾ, ਜਿਹਦਾ ਕਾਰਨ ਸਾਡੀਆਂ ਜਿਹੜੇ ਭਾਵਨਾ ਸਾਰੀਆਂ ਨਾਨਕ ਨਾਮ ਲੇਵਾ ਸਿੱਖ ਜਿੰਨੀ ਸਾਡੀ ਬਹੁਤ ਭਾਵਨਾ ਨੂੰ ਜਿਹੜੀ ਉਹ ਠੇਸ ਪਹੁੰਚੀ ਆ। ਉਹਦਾ ਜਦੋਂ ਬਰੀਕੀ 'ਚ ਪੁੱਛਿਆ ਗਿਆ, ਅਫਸਰਾਂ ਨਾਲ ਗੱਲ ਕੀਤੀ ਗਈ ਵੀ ਭਿੱਖੀਵਿੰਡ ਥਾਣੇ 'ਚ ਜਿਹੜਾ ਇੱਕ ਪਿੰਡ ਸਾਂਧਰਾ ਪੈਂਦਾ ਵਾ, ਦੋਵਾਂ ਗੁੱਟਾਂ 'ਚ ਪਰਿਵਾਰਾਂ 'ਚ ਝਗੜਾ ਹੋਇਆ, ਸਾਨੂੰ ਨਹੀਂ ਪਤਾ ਉਹ ਪਰਿਵਾਰ ਕਿਹੜੇ, ਨਾ ਸਾਨੂੰ ਜਾਣਦੇ ਹੋ। ਇਸ ਲਈ ਅੱਜ ਇਹ ਸਾਰੇ ਕਿਸਾਨ ਜਥੇਬੰਦੀਆਂ ਦੇ ਆਗੂ, ਭਾਈ ਅੰਮ੍ਰਿਤਪਾਲ ਸਿੰਘ ਦੀ ਸੁਸਾਇਟੀ ਦੇ ਆਗੂ ਜਿੰਨੇ ਆ, ਉਹ ਸਾਰੇ ਐਸਐਚਓ ਭਿੱਖੀਵਿੰਡ ਨੂੰ ਜਿਹੜਾ ਅਸੀਂ ਇੱਕ ਮੰਗ ਪੱਤਰ ਦਿੱਤਾ ਵਾ, ਜਿਹਦੇ 'ਚ ਦੋਸ਼ੀ ਤੇ ਬਣਦੀ ਕਾਰਵਾਈ ਆ ਜਿਹੜੀ ਉਹ ਕੀਤੀ ਜਾਵੇ। ਇਸ ਲਈ ਸਾਡੀ ਪ੍ਰਸ਼ਾਸਨ ਨੂੰ ਇਹ ਅਪੀਲ ਆ ਵੀ ਜਿਹੜੇ ਵੀ ਇਹ ਦੋਸ਼ੀ ਨੇ ਇਹ ਘਿਨਾਉਣੀ ਹਰਕਤ ਕੀਤੀ ਆ, ਉਹ ਤੇ ਬਣਦੀ ਕਾਰਵਾਈ ਜੋ ਉਹ ਕੀਤੀ ਜਾਵੇ।
ਹਾਂਜੀ ਸਰਪੰਚ ਜੀ, ਤੁਸੀਂ ਪਿੰਡ ਪਹੁੰਚੇ ਜਾਏ ਥਾਣਾ ਭਿੱਖੀਵਿੰਡ ਵਿਖੇ, ਕੀ ਮਸਲਾ ਕੀ ਹੈ ਤੇ ਕੀ ਕਹਿਣਾ ਲੈਂਦੇ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ।
ਮਸਲਾ ਤੁਹਾਨੂੰ ਦੱਸਦਾ ਜੀ, ਪ੍ਰਧਾਨ ਨੂੰ ਦੱਸਤਾ, ਉਸ ਦਾ ਸੁਖਬੀਰ ਸਿੰਘ ਨੂੰ ਦੱਸ ਦਿੱਤਾ ਜੀ।
ਕੋਈ ਨਹੀਂ।
ਜਿਹੜਾ ਮਹਾਰਾਜ ਅਫਸੋਸ ਬਾਬਾ ਦੀਪ ਸਿੰਘ ਜੀ ਦਾ, ਉਹਦੀ ਬੇਅਦਬੀ ਕੀਤੀ ਗਈ ਆ ਤਿੰਨ ਸਾਲਾਂ ਦੇ ਵਿੱਚ। ਸੋ ਸਾਡਾ ਉਹ ਮਸਲਾ ਨਹੀਂ ਵੱਖਰਾ ਲੜਾਈ ਝਗੜੇ ਦਾ ਜਦ ਪਰਿਵਾਰਾਂ ਦਾ ਹੋਊਗਾ, ਪਰ ਇਹਦੇ ਤੇ ਜਿਹੜੀ ਇਹਦਾ ਬਹੁਤ ਠੇਸ ਪਹੁੰਚੀ ਸਾਰੀ ਸਿੱਖ ਸੰਗਤਾਂ ਨੂੰ। ਅਸੀਂ ਇਸ ਕਰਕੇ ਆਏ ਆ ਵੀ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ, ਦੋ ਸੌ ਪਚਾਨਵੇਂ ਬਣਦੀ ਉਹ ਲਾਈ ਜਾਵੇ, ਔਰ ਵਿਸ਼ਵਾਸ ਵੀ ਦਵਾਇਆ ਗਿਆ ਐਸਐਚਓ ਸਾਹਿਬ ਵੱਲੋਂ ਉਹਨਾਂ ਤੇ ਕਾਰਵਾਈ ਸਖਤ ਕੀਤੀ ਜਾਵੇਗੀ। ਇਸ ਕਰਕੇ
ਕੀ ਤਾੜਨਾ ਕੀ ਕਰਨਾ ਚਾਹੁੰਦੇ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੇ ਕਿ?
ਸ਼ਰਾਰਤੀ ਅਨਸਰ ਤਾੜਨਾ ਇਹ ਕਿ ਮਾਹੌਲ ਖਰਾਬ ਕਰਦੇ ਆ, ਕਿਉਂਕਿ ਇਹੋ ਜਿਹੀ ਸ਼ਰਾਰਤੀ ਅਨਸਰਾਂ ਦੇ ਨਾਲ ਗੱਲ ਵੱਧ ਜਾਂਦੀ ਗਾ ਗੱਲ ਤੇ ਬਾਅਦ ਚ ਮਸਲਾ ਹੋਰ ਬਣ ਜਾਂਦਾ ਜੀ।
ਹਾਂਜੀ ਪ੍ਰਧਾਨ ਜੀ, ਅੱਜ ਪਹੁੰਚੇ ਥਾਣਾ ਭਿੱਖੀਵਿੰਡ, ਕੀ ਮਸਲਾ ਕੀ ਹੈ ਸਰ ਜੀ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਲਾ ਜਿਵੇਂ ਕਿ ਅ, ਪ੍ਰਧਾਨ ਜੀ ਹੋਣਾਂ ਨੇ ਵੀ ਦੱਸਿਆ ਹੈ ਕਿ ਪਿੰਡ ਸਾਂਧਰਾ ਨਗਰ ਦੇ ਵਿੱਚ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸਰੂਪ ਨੂੰ ਉਹਨਾਂ ਦੀ ਬੇਅਦਬੀ ਕੀਤੀ ਗਈ ਹੈ। ਫੋਟੋ ਨੂੰ ਦਾਤਰ ਮਾਰ ਕੇ ਸੁੱਟਿਆ ਗਿਆ, ਫਿਰ ਉਸ ਦੇ ਉੱਪਰ ਪੈਰ ਰੱਖ ਕੇ ਉੱਪਰੋਂ ਦੀ ਲੰਘਿਆ ਗਿਆ। ਸੋ ਇਹ ਜਿਹੜੀ ਬਹੁਤ ਹੀ ਨਿੰਦਣਯੋਗ ਘ- ਅ, ਘਟਨਾ ਹੈ ਤੇ ਅਸੀਂ ਸਾਰੇ ਅੱਜ ਐਸਐਚਓ ਸਾਹਿਬ ਨੂੰ ਮਿਲੇ ਹਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਨ ਦੇ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਫੜ ਕੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ।
ਤੇ ਜੇ ਕਾਰਵਾਈ ਨਹੀਂ ਹੁੰਦੀ ਤਾਂ ਅਗਲਾ ਐਕਸ਼ਨ ਕੀ ਹੈ ਤੁਹਾਡੇ ਵੱਲੋਂ?
ਫਿਰ ਉਸ ਤੋਂ ਬਾਅਦ ਫਿਰ ਸਾਰੇ ਸੰਗ- ਅ, ਸੰਗਤ ਦੇ ਸਲਾਹ ਦੇ ਨਾਲ ਜਿਹੜਾ ਵੀ ਕੋਈ ਅ, ਸੰਗਤ ਫੈਸਲਾ ਲਊਗੀ, ਉਹਦੇ ਤੇ ਡਟ ਕੇ ਪਹਿਰਾ ਦੇਵਾਂਗੇ ਜੀ।
ਹਾਂਜੀ ਸਰ, ਇੱਕ ਜਥੇਬੰਦੀਆਂ ਵੱਲੋਂ ਤੁਹਾਨੂੰ ਦਰਖਾਸਤ ਦਿੱਤੀ ਗਈ ਹੈ ਕਿ ਜਿਹੜੀ ਬਾਬਾ ਦੀਪ ਸਿੰਘ ਦੀ ਫੋਟੋ ਦੀ ਬੇਅਦਬੀ ਕੀਤੀ ਗਈ ਹੈ, ਕੀ ਕਾਰਵਾਈ ਕੀਤੀ ਜਾ ਰਹੀ ਹੈ ਸਰ?
ਜੀ ਜੀ ਬਿਲਕੁਲ ਜੀ, ਜਿਹੜੀ ਅਪਰੋਪਰੀਏਟ ਧਾਰਾ ਦੋ ਸੌ ਪਚਾਨਵੇਂ ਉਹ ਆਲਰੇਡੀ ਇੰਡਕਟ ਕਰ ਦਿੱਤੀ ਅਸੀਂ। ਇਹ ਇਹਨਾਂ ਨੇ ਦਿੱਤੀ ਆ ਬਈ ਬੇਅਦਬੀ ਕੀਤੀ ਹੋਈ। ਹੁਣ ਉਹ ਮੂਵੀ ਦੇ ਆਧਾਰ ਤੇ ਜਿਹੜਾ ਬੰਦਾ ਪਾਰਟਿਕੂਲਰਲੀ ਹੈਗਾ, ਉਹਨੂੰ ਇੰਡਕਟ ਕਰਾਂਗੇ।
ਇਹ ਕਿੰਨੇ ਬੰਦੇ ਇਨਵੋਲਵ ਕੀਤੇ ਜਾ ਰਹੇ ਜੀ ਇਹਦੇ 'ਚ?
ਉਹਦੇ ਵਿੱਚ ਬੇਸਿਕਲੀ ਇਹਨਾਂ ਨਾਂ ਲਿਖਾਏ ਦੋਨਾਂ ਸਾਈਡਾਂ ਤੋਂ ਦੋ ਦੋ ਬੰਦੇ, ਬਾਕੀ ਅਣਪਛਾਤੇ ਨੇ, ਪਰ ਜਿਵੇਂ ਜਿਵੇਂ ਆਇਡੈਂਟੀਫਾਈ ਹੁੰਦੇ ਜਾਣਗੇ, ਜਿੰਨੇ ਵੀ ਹੋਣਗੇ ਉਹ ਸਾਰੇ ਰੱਖਾਂਗੇ ਵਿੱਚ।